ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਤਨ ਤਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ 350 ਸਾਲਾਂ ਦੀ ਦੀਸ਼ਾਭੀ ਮਨਾਇਆ ਜਾ ਰਹੀ ਹੈ ਜਿਸ ਉਪਲਖ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਇੰਸਟੀਚਿਊਟ ਆਫ ਟੈਕਨੋਲੋਜੀ ਦੇ ਵਿੱਚ ਅੱਜ ਅਸੀਂ ਇੱਕ ਬਹੁਤ ਵੱਡਾ ਸ਼ਹਾਦਤ ਪਥ ਬਣਾਇਆ ਹੈ ਜਿਹਦੇ ਵਿੱਚ ਗੁਰੂ ਸਾਹਿਬ ਦੇ ਪ੍ਰਕਾਸ਼ ਤੋਂ ਲੈ ਕੇ ਗੁਰੂ ਸਾਹਿਬ ਦੀ ਸ਼ਹਾਦਤ ਤੱਕ ਭਾਈ ਜਤਾ ਜੀ ਔਰ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਉਹਨਾਂ ਦਾ ਸਾਰਿਆਂ ਦਾ ਇਤਿਹਾਸ ਇੱਥੇ ਲਿਖਿਆ ਗਿਆ ਹੈ ਇਹ ਇੱਕ ਕਾਲਜ ਵਾਸਤੇ ਮੈਂ ਕਹਿ ਸਕਦੀ ਆ ਕਿ ਇੱਕ ਐਸੈਟ ਹੈ ਕਿ ਸਾਡੇ ਬੱਚੇ ਪੜ੍ਹਨਗੇ ਸਮਝਣਗੇ ਸਿੱਖਣਗੇ ਸਾਡੀ ਪਨੀਰੀ ਬਹੁਤ ਕੁਝ ਇੱਥੋਂ ਸਿੱਖੇਗੀ ਤੇ ਅਦਾਸੀ ਉਦਘਾਟਨ ਕੀਤਾ ਔਰ ਇਹਦੇ ਨਾਲ ਨਾਲ ਹੀ ਅੱਜ ਇੱਕ ਸਕੂਲ ਸਕੂਟੀ ਔਰ ਬਾਈਕ ਰਾਈਡ ਜੋ ਕਿ ਬੱਚੇ ਸਾਡੇ ਕੱਢ ਰਹੇ ਨੇ ਯੂਥ ਦੇ ਬੱਚੇ ਨੇ ਉਹਨਾਂ ਦੇ ਨਾਲ ਹੋਰ ਵੀ ਸਾਰੇ ਇਨਵੋਲਵ ਹੋ ਕੇ ਇੱਕ ਛੋਟੀ ਜੀ ਰਾਈਡ ਕੱਢ ਰਹੇ ਨੇ ਜੋ ਕਿ ਗੁਰੂ ਸਾਹਿਬ ਨੂੰ ਸਮਰਪਿਤ ਹੈ ਭਾਈ ਜੈਤਾ ਜੀ ਨੂੰ ਸਮਰਪਿਤ ਹੈ ਅੰਗਰੇਟੇ ਗੁਰੂ ਕੇ ਬੇਟੇ ਜਿਦੇ ਵਿੱਚ ਬੱਚੇ ਇੱਕ ਮੈਸੇਜ ਦੇ ਰਹੇ ਨੇ ਕਿ ਗੁਰੂ ਸਾਹਿਬ ਨੇ ਇੰਨੀ ਵੱਡੀ ਲਾਸਾਨੀ ਸ਼ਹਾਦਤ ਦਿੱਤੀ ਜੋ ਸ਼ਹਾਦਤ ਇੱਕ ਮਿਸਾਲ ਹੈ ਦੁਨੀਆ ਦੇ ਵਿੱਚ ਨਾ ਅਜੇ ਤੱਕ ਕਿਸੇ ਨੇ ਦਿੱਤੀ ਤੇ ਨਾ ਹੀ ਕੋਈ ਦੇਗਾ ਕਿਉਂਕਿ ਧਰਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਗੁਰਤੇ ਭਾਦਰ ਜੀ ਨੂੰ ਸਮਰਪਿਤ ਬਹੁਤ ਵੱਡੀ ਰੈਲੀ ਜੋ ਕਿ ਸਾਡੇ ਬੱਚਾ ਨੇ ਪ੍ਰੋਗਰਾਮ ਬਣਾਇਆ ਤੇ ਇਹਦੇ ਵਾਸਤੇ ਮੈਂ ਆਪੀਲ ਵੀ ਕਰਦੀ ਹਾਂ ਸਾਰਿਆਂ ਨੂੰ ਕਿ ਅਸੀਂ ਗੁਰੂ ਸਾਹਿਬ ਦੇ ਦੱਸੇ ਹੋਏ ਸੱਚੇ ਰਸਤੇ ਸੱਚੇ ਮਾਰਗ ਤੇ ਚੱਲ ਸਕੀਏ ਤਾਂ ਕਿ ਸਾਨੂੰ ਵੀ ਜੀਵਨ ਜਾਂਚ ਆ ਜਾਏ ਔਰ ਐਦਾ ਹੀ ਸ਼ਤਬਦੀ ਮਨੰਦਾ ਤਾਂ ਹੀ ਫਾਇਦਾ ਹੈ ਜਦੋਂ ਆਪਾਂ ਉਹਨਾਂ ਦੇ ਵਿਚਾਰਾਂ ਤੇ ਉਹਨਾਂ ਦੀ ਸਰਵਸਾਂਝੀ ਵਾਲਤਾ ਤੇ ਚੱਲ ਸਕਾਂ